मोसे दूर रखो जाए।
ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰੇ, ਇੱਕ ਰੈਸਕਿਊ ਵਾਸਤੇ ਆਏ ਆ ਜੀ। ਕਿਹੜਾ ਏਰੀਆ ਜੀ ਇਹ? ਗੋਬਿੰਦ।
वैसे कोहिनूर बोलते हैं।
ਕੋਹੀਨੂਰ, ਠੀਕ ਹੈ ਜੀ। ਤੇ ਵੀਰੇ, ਇੱਕ ਐਨੀਮਲ ਹੈ, ਦੇਖਨੇ ਜਾ ਕੇ ਅੰਦਰ ਜਾਨਵਰ ਕਿਹੜਾ ਜੀ। ਠੀਕ ਹੈ ਜੀ, ਫਿਰ ਤੁਹਾਨੂੰ ਫੜ ਕੇ ਵਿਖਾਉਂਦੇ ਆ ਜੀ। ਕਿਸਮੇਂ ਹੈ ਜੀ? ਇਹਦੇ ਅੰਦਰ ਹੈ, ਖਾਲੀ ਹੈ, ਕੈਸੇ ਹੈ ਇਹ?
ना ना, यहाँ में हम लोग हाँ।
ਸਮਾਨ ਪਿਆ ਅੰਦਰ ਦੇ ਹੈ। ਓਕੇ। ਆ ਬੈਠਾ ਜੀ ਉਹ ਐਨੀਮਲ, ਜਿਸ ਨੂੰ ਕਹਿ ਦਿੰਦੇ ਹਾਂ ਅਸੀਂ ਇੰਡੀਅਨ ਮੋਨੀਟਰ ਲਿਜ਼ਾਰਡ। ਹੁੰਦੀ ਨੋਨ ਪੋਇਜ਼ਨਸ ਹੈ ਜੀ। ਮੂੰਹ 'ਚ ਇਹਦੇ ਬੈਕਟੀਰੀਆ ਨਾਂ ਦੀ ਇੱਕ ਲਾਰ ਹੁੰਦੀ ਹੈ, ਜਿਹੜੀ ਕਿ ਬਹੁਤ ਹੀ ਘਾਤਕ ਬਾਈਟ ਕਰਦੀ ਹੈ ਜੀ ਇਹ। ਹਾਂਜੀ ਵੀਰ ਜੀ, ਬਹੁਤ ਹੀ ਮੁਸ਼ੱਕਤ ਬਾਅਦ, ਠੀਕ ਹੈ ਜੀ, ਆਹ ਇੱਕ ਜਾਨਵਰ ਫੜਿਆ, ਬਹੁਤ ਹੀ ਬਿਗ ਸਾਈਜ਼ ਹੈ ਜੀ।
मोसे दूर रखो जाए।
लो जी, मेरे को ऐसे करो आप, मेरे को दे दो आप। कोई है बंदा और?
है।
ठीक है, आप ना इसको एक हाथ से इसको करो।
ना, करूँगा, करूँगा मैं, दूरी भी। <laughs> मेरी हवा खराब है, जो देख के ही मैं फट गया, दिमाग खराब हो बहनचोद की को। देखिए, जीभ देख रहे हैं बहन की लौड़े। एक जो तो मेरे जब जा वक्त ऊपर भाजी गई ना, मेरी तो हवा खराब, मैंने जो बेड से नीचे ही करा होगी।
ਜਾ ਕੇ ਹੁਣ ਜਾ ਕੇ ਅਸੀਂ ਜਾ ਕੇ ਜੰਗਲ ਜਾ ਕੇ ਰਿਲੀਜ਼ ਕਰ ਦਾਂਗੇ, ਸਿਰਫ 5 ਮਿੰਟ ਚ, ਮਾਤਰ 5 ਮਿੰਟ। ਅਸੀਂ ਫੜਿਆ ਛੋਟਾ ਜਾਨਵਰ, ਅਸੀਂ ਕਰਨਾ ਇਸ ਰਿਲੀਜ਼ ਨੂੰ। ਆ ਗਈ ਜੀ ਆਪਣੇ ਵਾਤਾਵਰਨ ਦੇ ਵਿੱਚ। ਓਕੇ ਵੀਰ ਜੀ।